ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਉਹ ਮੇਰਾ ਬਾਬਲ, ਉਹ ਮੇਰਾ ਪਿਤਾ ਬੜਾ ਸਮਰੱਥ ਹੈ, ਕਰਤਾ ਵੀ ਹੈ, ਕਾਰਨ ਵੀ ਹੈ, ਉਹਦੀ ਕ੍ਰਿਤ ਮਹਾਨ ਹੈ ਤੇ ਉਹਦੀ ਮਹਾਨਤਾ ਉਹਦੀ ਕ੍ਰਿਤ ਦੇ ਚੋਂ ਪ੍ਰਗਟ ਹੋ ਰਹੀ ਹੈ। ਹਾਂਜੀ।
ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਉਜਲ ਪਾਰ ਉਤਾਰਾ।
ਜਿਹਦਾ Simran ਕੀਤਿਆਂ, ਜਿਹਨੂੰ ਸਿਰਫ ਯਾਦ ਕੀਤਿਆਂ ਹੀ ਕਿਸੇ ਦੁੱਖ ਦੀ ਪਹੁੰਚ ਨਹੀਂ ਆਉਂਦੀ, ਦੁੱਖ ਉੱਥੇ ਤੱਕ ਆ ਨਹੀਂ ਸਕਦਾ। ਨੰਦ ਲਾਲ ਦਾ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਮੈਂ ਅਕਸਰ ਅਰਜ਼ ਕਰਦਾ ਹੁੰਦਾ ਕਿ ਦੁੱਖ ਕਦੀ ਇਕੱਲਾ ਨਹੀਂ ਆਉਂਦਾ, ਗਮ ਕਦੀ ਇਕੱਲਾ ਨਹੀਂ ਆਉਂਦਾ। ਮੇਰੇ ਖਿਆਲ ਤੁਹਾਡਾ ਵੀ ਤਜਰਬਾ ਹੋਵੇਗਾ, ਇੱਕ ਦੁੱਖ ਆਪਣੇ ਪਿੱਛੇ ਹੋਰ ਦੁੱਖ ਲੈ ਆਉਂਦਾ ਹੈ, ਹੋਰ ਦੁੱਖ ਆਪਣੇ ਪਿੱਛੇ ਹੋਰ ਦੁੱਖ ਲੈ ਆਉਂਦਾ ਹੈ। ਦੁੱਖ ਇਕੱਲਾ ਨਹੀਂ ਆਉਂਦਾ। ਸੁੱਖ ਕੋਈ ਮਿਲਿਆ ਤੇ ਇਕੱਲਾ ਹੀ ਹੈ, ਉਹ ਆਪਣੇ ਪਿੱਛੇ fouj ਨਹੀਂ ਲਿਆਂਦਾ। ਦੁੱਖ ਤੇ ਆਪਣੇ ਪਿੱਛੇ fouj ਲਿਆਉਂਦਾ। ਕਦੀ ਗਹਿਰਾਈ ਨਾਲ ਮੁਤਾਲਾ ਕਰਨਾ, ਇੱਕ ਦੁੱਖ ਇੱਕ ਦੁੱਖ ਨਹੀਂ ਆਉਂਦਾ, ਉਹਦੇ ਪਿੱਛੇ ਦੁੱਖਾਂ ਦੀ ਬਹੁਤ ਵੱਡੀ ਲਾਈਨ ਖੜੀ ਹੁੰਦੀ ਹੈ। ਜੈਸੇ ਇੱਕ ਨਿੱਕਾ ਜਿਹਾ ਮੈਂ ਉਦਾਹਰਣ ਦੇਣਾ, ਔਰ ਉਦਾਹਰਣ ਹੀ ਦੇ ਰਿਹਾ, ਗੁਸਤਾਖੀ ਲਈ ਸ਼ਮਾ ਕਰਨਾ। ਜਿਵੇਂ ਐਕਸੀਡੈਂਟ ਹੋ ਗਿਆ, ਫ੍ਰੈਕਚਰ ਹੋ ਗਿਆ, ਕਿਸੇ ਦੀਆਂ ਦੋਵੇਂ ਲੱਤਾਂ ਹੀ ਟੁੱਟ ਗਈਆਂ। ਹੁਣ ਕੀ ਹੈ? ਅਗਲਾ ਆ ਕੇ ਕੀ ਹੈ? ਦੋ ਲੱਤਾਂ ਹੀ ਟੁੱਟੀਆਂ ਨੇ, ਇੱਕ ਦੁੱਖ ਹੈ। ਇਸ ਇੱਕ ਦੁੱਖ ਦੇ ਪਿੱਛੇ ਕਰੋੜਾਂ ਦੁੱਖਾਂ ਦੀ fouj ਖੜੀ ਹੈ, ਜੀਵਨ ਭਰ ਦੇ ਦੁੱਖਾਂ ਦੀ fouj ਖੜੀ ਹੈ। ਮੈਂ ਪਿੰਗਲਵਾੜੇ ਇੱਕ ajuba ਦੇਖਿਆ, ਡਾਕਟਰ ਇੰਦਰਜੀਤ ਕੌਰ ਨੇ ਮੈਨੂੰ ਦਿਖਾਇਆ। ਕਹਿਣ ਲੱਗੇ, Gyani ਜੀ ਤੁਸੀਂ ਹਰ ਗੱਲ ਨੂੰ ਗਹਿਰਾਈ ਨਾਲ ਲੈਂਦੇ ਹੋ, ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ, ਇਹਨੂੰ ਦੇਖੋ। ਮੈਂ ਕਿਹਾ ਕੋਈ ਇਸ ਤਰ੍ਹਾਂ ਦੀ ਚੀਜ਼ ਹੈ ਤੇ ਫਿਰ ਜ਼ਰੂਰ ਦੇਖਦੇ ਹਾਂ। ਇੱਕ ਬੱਚਾ ਹੈ, ਅੰਦਾਜ਼ਨ ਢਾਈ ਤਿੰਨ ਸਾਲ ਦਾ ਹੈ। ਸਾਰੇ ਸੱਜਣ ਮਿੱਤਰ ਨਾਲ ਸਨ, ਅਸੀਂ ਸਾਰੇ ਹੀ ਗਏ। ਧੜ ਇੱਕੋ ਹੀ ਹੈ, ਬਾਹਾਂ ਦੋ ਨੇ, ਲੱਤਾਂ ਦੋ ਨੇ, ਪੇਟ ਵੀ ਇੱਕ ਹੈ, ਪਸਲੀਆਂ ਵੀ ਇੱਕ ਨੇ, ਪਰ ਮੋਢੇ ਦੇ ਉੱਤੇ ਲੱਗੇ ਸਿਰ ਦੋ ਨੇ। ਦੋ ਦੋਵੇਂ ਸਿਰ ਪੂਰਾ ਕੰਮ ਕਰਦੇ ਨੇ, ਦੋਹਾਂ ਦੇ ਦਿਮਾਗ ਅਲੱਗ-ਅਲੱਗ ਨੇ। ajuba ਹੈ, ਦੋਹਾਂ ਸਿਰਾਂ ਦੇ ਵਿੱਚ ਦਿਮਾਗ ਅਲੱਗ-ਅਲੱਗ ਨੇ, ਪਰ ਉਹਨਾਂ ਦਿਮਾਗ ਉਹ ਦੋ ਸਿਰਾਂ ਦੀਆਂ ਲੱਤਾਂ ਦੋ ਨੇ, ਸਾਂਝੀਆਂ ਨੇ। ਦੋ ਸਿਰਾਂ ਦਾ, ਦੋ ਦਿਮਾਗਾਂ ਦਾ ਪੇਟ ਇੱਕੋ ਹੀ ਹੈ, ਸਾਂਝਾ ਹੈ। ਦੋ ਦਿਮਾਗ, ਦੋ ਸਿਰਾਂ ਦੀਆਂ ਬਾਹਾਂ ਦੋ ਹੀ ਨੇ, ਸਾਂਝੀਆਂ ਨੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਦੋ ਦਿਮਾਗ, ਦੋ ਸਿਰਾਂ ਦਾ ਦਿਲ ਇੱਕੋ ਹੀ ਹੈ, ਸਾਂਝਾ। ਦਿਲ ਦੋ ਨਹੀਂ ਨੇ, ਪੇਟ ਦੋ ਨਹੀਂ ਨੇ, ਲੱਤਾਂ ਦੋ, ਬਾਹਾਂ ਦੋ, ਪਰ ਮੋਢੇ ਦੇ ਉੱਤੇ ਪੂਰਨ ਕੰਮ ਕਰਦੇ ਹੋਏ, ਬੋਲਦੇ ਹੋਏ ਦੋ ਸਿਰ।
ਮੈਂ ਕਿਧਰੇ ਕਹਿ ਦਿੱਤਾ ਥੋੜਾ ਜਿਹਾ ਬਾਹਰ ਲਿਆ ਹੋਇਆ, ਉਹਨਾਂ ਦੋ ਸਿਰਾਂ ਦਾ ਉਹਨਾਂ ਦੇ ਨਾਂ ਵੀ ਰੱਖਿਆ ਹੈ, Sohna ਤੇ mohna. ਜਦੋਂ ਸੋਹਣਾ ਕਰਕੇ ਬੁਲਾਉਂਦੀਆਂ ਨੇ ਤਾਂ ਇੱਕ ਸਿਰ ਸਾਹਮਣੇ ਦੇਖਣ ਲੱਗ ਪੈਂਦਾ, ਜਦ mohna ਕਰਕੇ ਆਵਾਜ਼ ਮਾਰਦੀ ਤਾਂ ਦੂਜਾ, ਕਿਉਂਕਿ ਦਿਮਾਗ ਅਲੱਗ-ਅਲੱਗ ਹੈ, ਦਿਮਾਗ ਅਲੱਗ-ਅਲੱਗ ਹੈ, ਜ਼ਬਾਨ ਅਲੱਗ-ਅਲੱਗ ਹੈ, ਅੱਖਾਂ ਦੋਹਾਂ ਦੀਆਂ ਅਲੱਗ-ਅਲੱਗ ਨੇ, ਕੰਨ ਦੋਹਾਂ ਦੇ ਅਲੱਗ-ਅਲੱਗ ਨੇ, ਪੂਰਾ ਸਿਰ ਅਲੱਗ-ਅਲੱਗ ਹੈ ਔਰ ਕੰਮ ਕਰ ਰਿਹਾ ਹੈ, ਔਰ ਦੋਵੇਂ ਸਿਰ ਬਰਾਬਰ ਨੇ। ਇੱਕ ਢਾਈ ਤਿੰਨ ਸਾਲ ਦੇ ਬੱਚੇ ਦੇ ਜੋ ਸਿਰ ਹੋਣੇ ਚਾਹੀਦੇ ਨੇ ਉਤਨੇ ਹੀ ਨੇ। ਹੈਰਾਨਗੀ, ਪੇਟ ਇੱਕੋ ਹੈ, ਦੋਹਾਂ ਦਾ ਪੇਟ ਇੱਕੋ ਹੈ, ਦੋਹਾਂ ਦਾ ਦਿਲ ਇੱਕੋ ਹੈ। ਮੈਂ ਕਿਹਾ ਹੁਣ ਇਹ ਵੱਡੇ ਹੋਏ, ਕਿਉਂਕਿ ਇਸ ਤਰ੍ਹਾਂ ਮੈਂ ਇੱਕ ਜਰਮਨ ਦੇ ਵਿੱਚ ਲੜਕੀ ਦੇਖੀ ਹੈ ਇਸੇ ਤਰ੍ਹਾਂ, ਪਰ ਉਹਦੇ ਨਾਲ ajuba ਇਹ ਹੈ, ਲੱਤਾਂ ਉੱਥੇ ਚਾਰ ਨੇ, ਬਾਹਾਂ ਵੀ ਚਾਰ ਨੇ, ਧੜ ਦੋ ਚੰਬੜੇ ਹੋਏ ਨੇ। ਡਾਕਟਰਾਂ ਨੇ ਕਿਹਾ ਜੇ ਆਪਰੇਸ਼ਨ ਕਰਕੇ ਅਲੱਗ ਕੀਤਾ ਦੋਵੇਂ ਮਰ ਜਾਣਗੇ, ਦੋਵੇਂ ਮਰ ਜਾਣਗੇ, ਇਸ ਵਾਸਤੇ ਆਪਰੇਸ਼ਨ ਨਹੀਂ। ਨੌਜਵਾਨ ਹੋ ਗਈਆਂ ਨੇ ਦੋਵੇਂ, ਫੈਸਲਾ ਕਰ ਲੈਂਦੀਆਂ ਨੇ ਜਦ ਚੱਲਣਾ ਨਾ ਕਿਧਰੇ, ਸ਼ਾਪਿੰਗ ਕਰਨ ਆਪ ਜਾਂਦੀਆਂ ਨੇ, ਸਮਾਨ ਲੈਣ ਆਪ ਜਾਂਦੀਆਂ ਨੇ। ਮੈਨੂੰ ਦਿਖਾਉਣ ਵਾਸਤੇ ਇੱਕ ਸੱਜਣ ਮਿੱਤਰ ਲੈ ਗਏ, ਕਹਿਣ ਲੱਗੇ ਤੁਹਾਡੀ ਇੱਕ katha ਬਣੇਗੀ, ਚੱਲ ਕੇ ਤੁਹਾਨੂੰ ਇੱਕ katha ਦਿਖਾ ਲਿਆਉਂਦੇ ਹਾਂ। ਮੈਨੂੰ ਇੰਝ ਕਹਿਣ ਲੱਗੇ। ਔਰ ਗਜ਼ਬ ਦੀ ਗੱਲ, ਜਦ ਮੈਨੂੰ ਲੈ ਗਏ ਤੇ ਉਹ ਸ਼ਾਪਿੰਗ ਕਰਨ ਗਈਆਂ ਸਨ। ਕਹਿਣ ਲੱਗੇ ਕੋਈ ਨਹੀਂ, ਦੂਰ ਨਹੀਂ ਜਾ ਸਕਦੀਆਂ, ਨੇੜੇ ਜਿਹੜਾ ਸ਼ਾਪਿੰਗ ਹਾਲ ਹੈ, ਬਹੁਤ ਵੱਡੀ ਮਾਲ ਹੈ, ਉਹਦੇ 'ਚ ਗਈਆਂ ਨੇ। ਗਏ, ਉਹ ਦੋਵੇਂ ਆਪਸ ਵਿੱਚ ਫੈਸਲਾ ਕਰ ਲੈਂਦੀਆਂ ਨਾ, ਜਿਸ ਨੇ ਆਪਣੇ ਦੋਹਾਂ ਪੈਰਾਂ ਦੀ ਵਰਤੋਂ ਕਰਨੀ ਹੋਵੇ ਨਾ, ਫਿਰ ਦੂਜੀ ਆਪਣੇ ਪੈਰਾਂ ਨੂੰ ਉੱਚਾ ਕਰ ਲੈਂਦੀ ਹੈ, ਔਰ ਪੂਰਾ ਵਜ਼ਨ ਇੱਕ ਨੂੰ ਢੋਣਾ ਪੈਂਦਾ। ਕਿਉਂ? ਇੱਕ ਦਾ ਮੂੰਹ ਇਸ ਪਾਸੇ, ਇੱਕ ਦਾ ਮੂੰਹ ਇੱਕ ਪਾਸੇ, ਦੋਹਾਂ ਦੀ ਪਿੱਠ ਜੁੜੀ ਹੋਈ ਹੈ। ਦਿਸ਼ਾਵਾਂ ਵਿਰੋਧੀ ਨੇ, ਦੋਹਾਂ ਦੀਆਂ ਦਿਸ਼ਾਵਾਂ ਵਿਰੋਧੀ ਨੇ, ਤਾਂ ਦੋਵੇਂ ਪਾਸੇ ਅਗਰ ਉਹ ਚੱਲਣਾ ਚਾਹਣ ਤਾਂ ਕਿਵੇਂ ਚੱਲਣਗੇ? ਇੱਕ ਸੱਜੇ ਜਾਵੇ, ਇੱਕ ਖੱਬੇ। ਤਾਂ ਦੋਹਾਂ ਕੋਲ ਦਿਮਾਗ ਹੈ, ਦੋਹਾਂ ਕੋਲ ਆਪਣਾ ਆਪਣਾ ਦਿਲ ਹੈ, ਫੈਸਲਾ ਕਰ ਲੈਂਦੀਆਂ ਨੇ, ਮੈਂ ਚੱਲਣਾ ਹੈ ਤੇ ਹੁਣ ਤੂੰ ਪੈਰ ਜ਼ਰਾ ਜ਼ਮੀਨ ਤੋਂ ਉੱਚੇ ਕਰ ਲੈ, ਮੇਰੇ ਦੋ ਪੈਰਾਂ ਦੇ ਉੱਤੇ ਤੇਰਾ ਵਜ਼ਨ ਆ ਜਾਏਗਾ, ਚੱਲ। ਇਸ ਤਰ੍ਹਾਂ ਚੱਲਦੀਆਂ ਨੇ। ਜਰਮਨ ਦੇ ਵਿੱਚ ਇਹ ajuba. ਪਰ ਇਹ ਦੱਸਿਆ ਡਾਕਟਰ ਇੰਦਰਜੀਤ ਕੌਰ ਨੇ, ਕਿਸੇ ਡਰਾਈਵਰ ਦਾ ਲੜਕਾ ਹੈ, ਦੋਵੇਂ ਲੜਕੇ ਹੀ ਨੇ, ਬਾਡੀ ਜੋ ਇੱਕੋ ਹੀ ਹੈ, ਦਿੱਲੀ ਦੇ ਕਿਸੇ ਡਰਾਈਵਰ ਦਾ ਬੱਚਾ ਹੈ, ਇੱਥੇ ਹੀ ਛੋੜ ਗਿਆ। ਇਸ ਵਾਸਤੇ ਕਹਿੰਦਾ ਘਰ ਦੇ ਵਿੱਚ ਹਰ ਵਕਤ ਭੀੜ ਬਣੀ ਰਹਿੰਦੀ ਸੀ, ਹਰ ਵਕਤ ਭੀੜ, ਸਾਨੂੰ ਸੰਭਾਲਣੀ ਔਖੀ ਹੈ, ਗਰੀਬ ਆਦਮੀ ਹਾਂ, ਕੰਮਕਾਰ ਤੇ ਜਾਣਾ ਹੁੰਦਾ, ਹਰ ਵਕਤ ਭੀੜ ਬਣੀ ਰਹਿੰਦੀ ਸੀ। ਦੇਖੀਏ ਦੇਖੀਏ, ਧੜ ਇੱਕ ਹੈ, ਦਿਲ ਇੱਕ ਹੈ, ਪੈਰ ਦੋ ਨੇ, ਬਾਹਾਂ ਦੋ ਨੇ, ਪੂਰਾ ਸਰੀਰ ਇੱਕੋ ਹੈ, ਪਰ ਸਿਰ ਦੋ ਨੇ।
ਔਰ ਦੋਵੇਂ ਸਿਰ ਪੂਰਾ ਕੰਮ ਕਰਦੇ ਨੇ, ਪੂਰਾ ਕੰਮ ਕਰਦੇ ਨੇ। ਮੈਂ ਥੋੜਾ ਜਿਹਾ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਨਾਲ ਦੇ ਇੱਕ ਹੋਰ ਸੱਜਣ ਨੇ, ਹੁਣ ਅਸੀਂ ਓਪਰੇ ਜਿਹੇ ਬੰਦੇ ਦੋਵੇਂ ਹੀ ਰੋਣ ਲੱਗ ਪਏ। ਡਾਕਟਰ ਸਾਹਿਬਾਂ ਨੇ ਚੁੱਕ ਲਿਆ, ਠੀਕ ਚੁੱਪ ਕਰ ਗਏ, ਕਿਉਂਕਿ ਉਹ ਰੋਜ਼ ਉਹਨਾਂ ਨਾਲ ਪਿਆਰ ਕਰਦੀਆਂ ਨੇ, ਇੱਕ ਦਫਾ ਤੇ ਉਹਨਾਂ ਕੋਲ ਜ਼ਰੂਰ ਜਾਂਦੀਆਂ ਨੇ ਉਹਦਾ ਹਾਲ ਚਾਲ ਪੁੱਛਣ ਵਾਸਤੇ। ਨਾਮ ਵੀ ਬੜਾ ਗਜ਼ਬ ਦਾ ਰੱਖ ਦਿੱਤਾ, Sohna ਤੇ mohna. ਕਹਿਣ ਲੱਗੇ ਕੁਦਰਤ ਦਾ ajuba ਹੈ, ajuba.